ਲੰਘੇ ਦਿਨੀਂ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ, ਇਲਜ਼ਾਮ ਲੱਗੇ ਵੈਂਡਲਾਈਜ਼ ਕਰਨ ਦੇ, ਔਰ ਉਸ ਤੋਂ ਬਾਅਦ ਇੱਕ ਵੱਡਾ ਇਕੱਠ, ਵੱਡਾ ਰੋਸ ਔਰ ਵੱਡਾ ਪੰਜਾਬ ਬੰਦ ਦਾ ਅੰਦੋਲਨ ਸਾਹਮਣੇ ਦਿਖਾਈ ਦਿੱਤਾ। ਖੈਰ, ਹੁਣ ਇਸ ਪੂਰੇ ਅੰਦੋਲਨ ਨੂੰ ਲੈ ਕੇ ਗੱਲ ਕਰੀਏ ਜਾਂ ਫਿਰ ਉਸ ਮੂਰਤੀ ਕਾਂਡ ਨੂੰ ਲੈ ਕੇ ਗੱਲ ਕਰੀਏ, ਅਜੇ ਤੱਕ ਇਹੀ ਮਸਲਾ ਬਰਕਰਾਰ ਹੈ ਕਿ ਇਹ ਹੋਇਆ ਕਿਉਂ, ਇਹ ਕਿਸ ਤਰ੍ਹਾਂ ਕੀਤਾ ਗਿਆ, ਇਹਨੂੰ ਕਿਸ ਨੇ ਕਰਵਾਇਆ। ਸਿੱਧੇ ਤੌਰ ਦੇ ਉੱਤੇ ਸਵਾਲ ਪੁੱਛਿਆ ਜਾ ਰਿਹਾ ਹੈ, ਖਾਸ ਤੌਰ ਦੇ ਉੱਤੇ ਉਸ ਵਰਗ ਤੋਂ ਜਿਨ੍ਹਾਂ ਨੇ ਰੋਸ ਪ੍ਰਦਰਸ਼ਨ ਕੀਤਾ ਇਸ ਕਾਂਡ ਤੋਂ ਬਾਅਦ, ਕਿ ਆਖਿਰਕਾਰ ਇਸ ਵਰਤਾਰੇ ਨੂੰ ਕਰਵਾਇਆ ਕਿਹਨੇ ਹੈ, ਇਹਦੇ ਪਿੱਛੇ ਹੈ ਕੌਣ, ਜਿਸ ਨੇ ਉਸ ਮੂਰਤੀ ਦੇ ਉੱਤੇ ਇਸ ਤਰ੍ਹਾਂ ਹਮਲਾ ਕੀਤਾ, ਆਖਿਰਕਾਰ ਉਹ ਹੈ ਕੌਣ? ਇਹ ਸਵਾਲ ਲਗਾਤਾਰ ਬਰਕਰਾਰ ਰਹੇ ਔਰ ਇਹਨਾਂ ਦੇ ਵਿੱਚ ਸਰਵਨ ਸਿੰਘ ਪੰਧੇਰ ਦੀ ਐਂਟਰੀ ਹੁੰਦੀ ਹੈ। ਸਰਵਨ ਸਿੰਘ ਪੰਧੇਰ ਲੰਘੇ ਦਿਨੀਂ ਬਿਆਸ ਲਈ ਕੂਚ ਕਰਦੇ ਨੇ, ਲੰਘੀ ਰਾਤ ਬਿਆਸ ਰੁਕਣਾ ਹੁੰਦਾ, ਉੱਥੇ ਇਕੱਠ ਕਰਨਾ ਹੁੰਦਾ ਔਰ ਉਸ ਤੋਂ ਬਾਅਦ ਅੱਗੇ ਆਪਣੇ ਅੰਦੋਲਨ ਨੂੰ ਉਲੀਕਣਾ ਹੁੰਦਾ। ਸਰਵਨ ਸਿੰਘ ਪੰਧੇਰ ਇਸ ਦੌਰਾਨ ਇੱਕ ਵੱਡੀ ਸਟੇਟਮੈਂਟ ਦਿੰਦੇ ਨੇ। ਸਰਵਨ ਸਿੰਘ ਪੰਧੇਰ ਕਹਿੰਦੇ ਨੇ ਕਿ ਏਜੰਸੀਆਂ ਉਹਨਾਂ ਦੇ ਅੰਦੋਲਨ ਨੂੰ Neutralize ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ ਔਰ ਉਹਦੇ ਵਿੱਚ ਕਿਤੇ ਨਾ ਕਿਤੇ ਜ਼ਿਕਰ ਕਰ ਦਿੰਦੇ ਨੇ ਇਸ ਕਾਂਡ ਦਾ ਵੀ। ਹੁਣ ਸਵਾਲ ਖੜ੍ਹਾ ਹੋ ਗਿਆ ਹੈ ਕਿ ਕੀ ਇਹ ਇੱਕ ਡੀਕੋਏ ਸੀ? ਇਹ ਕਾਂਡ ਜਿਹੜਾ ਹੋਇਆ ਇਹਦੇ ਪਿੱਛੇ ਹੱਥ ਕਿਹਦਾ ਆ? ਇਹ ਸ਼ਾਇਦ ਸਰਵਨ ਸਿੰਘ ਪੰਧੇਰ ਦੀਆਂ ਗੱਲਾਂ ਤੋਂ ਸਮਝਿਆ ਜਾ ਸਕੇ ਕਿ ਉਹ ਕਹਿਣਾ ਕੀ ਚਾਹੁੰਦੇ ਜਾਂ ਫਿਰ ਇਨਡਾਇਰੈਕਟਲੀ ਉਹ ਕਿਸ ਉੱਤੇ ਐਲੀਗੇਸ਼ਨ ਲਾਉਣਾ ਚਾਹੁੰਦੇ ਆ। ਆਓ ਸੁਣਦੇ ਹਾਂ ਸਰਵਨ ਸਿੰਘ ਪੰਧੇਰ ਕੀ ਬੋਲੇ।
ਮੈਂ ਸਰਵਣ ਸਿੰਘ ਪੰਧੇਰ, ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਸੀਗਾ ਕਿ ਅਸੀਂ ਮੋਰਚਿਆਂ ਨੂੰ ਹੋਰ ਮਜ਼ਬੂਤ ਤੇ ਤੇਜ਼ ਕਰਾਂਗੇ, ਉਸੇ ਲੜੀ ਤਹਿਤ ਅੱਜ ਪੂਰੇ ਪੰਜਾਬ 'ਚ ਟਰੈਕਟਰ ਟਰਾਲੀਆਂ ਤਿਆਰ ਹੋ ਰਹੀਆਂ, ਅੰਮ੍ਰਿਤਸਰ 'ਚ ਵੀ, ਤੇ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਬਿਆਸ ਨੂੰ ਚਾਲੇ ਪਾ ਰਹੀਆਂ। ਰਾਤ ਵੱਡਾ ਇਕੱਠ ਬਿਆਸ ਤੇ ਹੋਏਗਾ ਔਰ ਕੱਲ੍ਹ ਚਾਲੇ ਪਾਵਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਫਸਲੀ ਬੀਮਾ ਯੋਜਨਾ, ਇਸ ਕਿਸਮ ਦੀਆਂ ਮੰਗਾਂ ਸਾਡੀਆਂ ਹੈਗੀਆਂ ਨੇ। ਔਰ ਸਰਕਾਰ ਲਗਾਤਾਰ, ਸਰਕਾਰ ਦੀਆਂ ਏਜੰਸੀਆਂ ਸਾਨੂੰ ਖੋਰਾ ਲਾਉਣ ਤੇ ਲੱਗੀਆਂ ਹੋਈਆਂ। ਅਸੀਂ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਦੀ ਜਿਹੜੇ ਬੁੱਤ ਨੂੰ ਏਜੰਸੀਆਂ ਵੱਲੋਂ, ਸਾਡਾ ਮੰਨਣਾ ਏਜੰਸੀਆਂ ਦਾ ਇਕਾਰਾ ਹੋ ਸਕਦਾ, ਜਿੰਨਾ ਵੀ ਸ਼ਰਾਰਤੀਆਂ ਨੇ ਨੁਕਸਾਨ ਪਹੁੰਚਾਇਆ, ਇਸ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਉਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰਦੇ ਹਾਂ। ਮੈਂ ਫੇਰ ਅਪੀਲ ਕਰਦਾ ਆਪਣੇ ਸਾਰੇ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਨੂੰ, ਆਮ ਜਨਤਾ ਨੂੰ ਵੀ ਜਦੋਂ ਅੰਦੋਲਨ ਦੇਸ਼ ਵਿਆਪੀ ਚਲਿਆ ਜਾਂਦਾ ਵਾ, 26 ਜਨਵਰੀ ਨੂੰ ਸਰਕਾਰ ਹਿਲਾਤੀ ਦੇਸ਼ ਦੇ ਕਿਸਾਨਾਂ ਨੇ, ਲਗਭਗ 15-16 ਸੂਬਿਆਂ 'ਚ ਪ੍ਰੋਗਰਾਮ ਹੋਣ ਦੀਆਂ ਖਬਰਾਂ ਆ ਗਈਆਂ ਸਾਨੂੰ, ਜਿਹੜਾ ਸਾਂਝਾ ਲਗਭਗ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਕੀਤਾ। ਇਸ ਕਰਕੇ ਉਹ ਜਿਹੜੇ ਲੋਕਾਂ ਦੀ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ, ਇਸ ਕਰਕੇ ਅਸੀਂ ਅਪੀਲ ਕਰਦੇ ਵੀ ਧਾਰਮਿਕ ਡੇਰਿਆਂ ਦੀ ਸੁਰੱਖਿਆ ਕੀਤੀ ਜਾਵੇ, ਉੱਥੇ ਕੋਈ ਅਜਿਹਾ ਕਾਰਾ ਨਾ ਕਰੇ। ਪਹਿਲੋਂ ਵੀ ਪੰਜਾਬ ਨੇ ਸੰਤਾਪ ਬੜਾ ਝੇਲਿਆ ਵੀ ਇਹ ਮਸਲਾ ਹੋਰ ਬੰਨੇ ਤੁਰ ਪਵੇ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿੱਤਣ ਦੇ ਰਾਹ ਤੇ ਤੁਰਿਆ ਹੈਗਾ ਵਾ।